ਮੈਂ ਤਾਂ ਨਹੀਂ ਹੌਸਲਾ ਹੁੰਦਾ।
ਸਣੀ ਫੜ ਮੜਾਈ ਭਾਈ।
ਮੈਂ ਤਾਂ ਮੈਂ ਕਮਲੀ ਆ, ਮੇਰਾ ਪੁੱਤ ਦੇ ਦੋ।
ਫੜ ਪੁੱਤ ਭਾਈ।
ਮੇਰਾ ਰੱਖੋ ਪੁੱਤ।
ਇੱਥੇ ਬਹਿ, ਇੱਥੇ ਬਹਿ, ਬਹਿ ਕੇ ਗੱਲ ਕਰ, ਬਹਿ ਕੇ ਗੱਲ ਕਰ।
ਮੈਂ ਕਮਲੀ ਮੈਂ ਕਮਲੀ ਆ, ਮੇਰਾ ਪੁੱਤ ਲੈ।
ਰੋਣਾ ਨਹੀਂ, ਰੋਣਾ ਨਹੀਂ, ਬਹਿ ਕੇ ਗੱਲ ਕਰ ਜਿਹੜੀ ਕਰਨੀ।
ਬੇਹੱਦ ਹੀ ਭਾਵੁਕ ਕਰਨ ਵਾਲੀਆਂ ਇਹਨਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਕ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਭੁੱਬਾਂ ਮਾਰ-ਮਾਰ ਰੋ ਰਹੀ ਇਸ ਮਾਂ ਦੇ ਜਵਾਨ ਪੁੱਤ ਦੀ ਜਾਨ ਚਲੀ ਗਈ ਹੈ। ਤਾਂ ਅਮਰੀਕਾ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਮਾਂ ਦੇ ਜਵਾਨ ਪੁੱਤ ਦੀ ਦਿਲ ਦਾ ਦੌਰਾ ਪੈਣ ਕਾਰਨ ਜਾਨ ਚਲੀ ਗਈ। ਮ੍ਰਿਤਕ ਗੁਰਜੰਟ ਸਿੰਘ ਤੀਹ ਸਾਲ ਦਾ ਸੀ ਤੇ ਉਹ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਤਾਂ ਜਦੋਂ ਇਹ ਖਬਰ ਪਰਿਵਾਰ ਨੂੰ ਮਿਲਦੀ ਹੈ ਤਾਂ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ। ਮਾਂ ਅਤੇ ਭੈਣਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਤਾਂ ਪੀੜਤ ਪਰਿਵਾਰ ਨੇ ਹੁਣ ਭਾਰਤ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ, ਤਾਂ ਜੋ ਉਹ ਅੰਤਿਮ ਸੰਸਕਾਰ ਦੀਆਂ ਰਸਮਾਂ ਨੇ ਜਿਹੜੀਆਂ ਪੂਰੀਆਂ ਕਰ ਸਕਣ। ਤਾਂ ਪੰਜਾਬ ਦੇ ਵਿੱਚ ਇੱਕ ਪਾਸੇ ਹੜ੍ਹਾਂ ਨੇ ਤਬਾਹੀ ਮਚਾ ਦਿੱਤੀ ਹੈ, ਕਈ ਲੋਕ ਬੇਘਰ ਹੋ ਗਏ। ਤਾਂ ਹੁਣ ਅੰਮ੍ਰਿਤਸਰ ਤੋਂ ਇਹ ਖਬਰ ਸਾਹਮਣੇ ਆਈ, ਜਿੱਥੇ ਇੱਕ ਪਰਿਵਾਰ ਉੱਤੇ ਦੋਹਰੀ ਮਾਰ ਪਈ ਹੈ। ਦੁੱਖਾਂ ਦਾ ਪਹਾੜ ਇਸ ਪਰਿਵਾਰ ਉੱਤੇ ਟੁੱਟ ਗਿਆ, ਕਿਉਂਕਿ ਤੀਹ ਸਾਲਾ ਜਵਾਨ ਪੁੱਤ ਦੁਨੀਆ ਤੋਂ ਰੁਖਸਤ ਹੋ ਗਿਆ। ਜਾਣਕਾਰੀ ਦੇ ਅਨੁਸਾਰ ਅਮਰੀਕਾ ਦੇ ਕੈਲੀਫੋਰਨੀਆ ਸੂਬੇ ਵਿੱਚ ਰਹਿੰਦਿਆਂ ਇੱਕ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਜਾਨ ਚਲੀ ਗਈ। ਮ੍ਰਿਤਕ ਨੌਜਵਾਨ ਅਜੂਬਾ ਸਿਟੀ ਦੇ ਵਿੱਚ ਸਟੋਰ ਉੱਤੇ ਨੌਕਰੀ ਕਰਦਾ ਸੀ। ਤਾਂ ਪਿੰਡ ਭਿੰਡੀ ਸੈਦਾਂ ਦਾ ਇਹ ਵਸਨੀਕ ਸੀ। ਤਾਂ ਘਰ ਦੀਆਂ ਆਰਥਿਕ ਮੁਸ਼ਕਲਾਂ ਨੂੰ ਦੂਰ ਕਰਨ ਅਤੇ ਸੁਨਹਿਰੇ ਭਵਿੱਖ ਦੇ ਲਈ ਉਹ ਲਗਭਗ ਡੇਢ ਸਾਲ ਪਹਿਲਾਂ ਅਮਰੀਕਾ ਗਿਆ, ਪਰ ਅਚਾਨਕ ਦਿਲ ਦੇ ਦੌਰੇ ਨੇ ਉਸ ਦੀ ਜ਼ਿੰਦਗੀ ਹੀ ਖਤਮ ਕਰ ਦਿੱਤੀ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਗੁਰਜੰਟ ਸਿੰਘ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਉਸ ਦੀ ਮੌਤ ਦੀ ਖਬਰ ਮਿਲਦਿਆਂ ਹੀ ਘਰ ਦੇ ਵਿੱਚ ਮਾਤਮ ਛਾ ਗਿਆ ਹੈ। ਮਾਪੇ ਅਤੇ ਭੈਣਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਪਿੰਡ ਵਿੱਚ ਸੋਗ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਹਰ ਕੋਈ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚ ਰਿਹਾ ਹੈ। ਤਾਂ ਮ੍ਰਿਤਕ ਦੇ ਪਿਤਾ ਸਰਬਜੀਤ ਸਿੰਘ ਨੇ ਆਖਿਆ ਕਿ ਉਹਨਾਂ ਦਾ ਪੁੱਤਰ ਪਰਿਵਾਰ ਦੀ ਗਰੀਬੀ ਦੂਰ ਕਰਨ ਦੇ ਲਈ ਵਿਦੇਸ਼ ਗਿਆ ਸੀ, ਪਰ ਕਿਸਮਤ ਨੇ ਉਸ ਨੂੰ ਬਹੁਤ ਜਲਦੀ ਸਾਡੇ ਕੋਲੋਂ ਖੋਹ ਲਿਆ ਹੈ। ਤਾਂ ਪੀੜਤ ਪਰਿਵਾਰ ਨੇ ਭਾਰਤ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਕੋਲੋਂ ਬੇਨਤੀ ਕੀਤੀ ਹੈ ਕਿ ਗੁਰਜੰਟ ਸਿੰਘ ਦੀ ਮ੍ਰਿਤਕ ਦੇਹ ਨੂੰ ਜਲਦ ਤੋਂ ਜਲਦ ਪੰਜਾਬ ਲਿਆਂਦਾ ਜਾਵੇ, ਤਾਂ ਜੋ ਉਸ ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਪੂਰੀਆਂ ਕੀਤੀਆਂ ਜਾ ਸਕਣ। ਇਸ ਘਟਨਾ ਨੇ ਨਾ ਸਿਰਫ ਪੰਜਾਬ ਨੂੰ ਸਗੋਂ ਸਾਰੇ ਪਿੰਡ ਨੂੰ ਗਹਿਰੇ ਦੁੱਖ ਵਿੱਚ ਡੁਬੋ ਦਿੱਤਾ ਹੈ, ਕਿਉਂਕਿ ਇੱਕ ਪਾਸੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤਾਂ ਦੂਜੇ ਪਾਸੇ ਇਸ ਪਰਿਵਾਰ ਉੱਤੇ ਹੁਣ ਦੋਹਰੀ ਮਾਰ ਪਈ ਹੈ। ਪਹਿਲਾਂ ਹੜ੍ਹਾਂ ਨੇ ਸਾਰਾ ਕੁਝ ਤਬਾਹ ਕਰ ਦਿੱਤਾ, ਤਾਂ ਹੁਣ ਇਸ ਘਰ ਦੀਆਂ ਖੁਸ਼ੀਆਂ ਨੂੰ ਵੀ ਗ੍ਰਹਿਣ ਲੱਗ ਗਿਆ, ਕਿਉਂਕਿ ਜਵਾਨ ਪੁੱਤ ਜਿਸ ਦੀ ਉਮਰ ਤੀਹ ਸਾਲ ਦੱਸੀ ਜਾ ਰਹੀ ਹੈ, ਅਮਰੀਕਾ ਜਾਂਦਾ ਹੈ ਘਰ ਦੀਆਂ ਮੁਸ਼ਕਲਾਂ ਦੂਰ ਕਰਨ ਅਤੇ ਸੁਨਹਿਰੇ ਭਵਿੱਖ ਦੀ ਤਲਾਸ਼ 'ਚ।
ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਗਿਆ, ਪਰ ਦਿਲ ਦਾ ਦੌਰਾ ਪੈਣ ਕਾਰਨ ਉਸ ਦੀ ਜਾਨ ਚਲੀ ਗਈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਮ੍ਰਿਤਕ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਭੈਣਾਂ ਅਤੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਲੋਕ ਮੰਗ ਕਰ ਰਹੇ ਨੇ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਮ੍ਰਿਤਕ ਦੇਹ ਨੂੰ ਜਲਦ ਤੋਂ ਜਲਦ ਪੰਜਾਬ ਲਿਆਉਣ ਦੀ ਮੰਗ ਹੈ ਜਿਹੜੀ ਹੁਣ ਪਿੰਡ ਵਾਸੀਆਂ ਵੱਲੋਂ ਕੀਤੀ ਜਾ ਰਹੀ ਹੈ।
ਹਾਂਜੀ, ਮੈਂ ਕੇਵਲ ਸਿੰਘ ਬੋਲਦਾ ਪਿੰਡ ਭਿੰਡੀ ਸੈਦਾਂ ਤੋਂ।
ਹਾਂਜੀ ਹਾਂਜੀ।
ਮੈਂ ਗੁਰਜੰਟ ਸਿੰਘ ਦਾ ਚਾਚਾ ਜੀ ਹਾਂ।
ਹਾਂਜੀ।
ਭਾਰਤ ਸਰਕਾਰ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਪੁੱਤਰ ਦੋਵਾਂ ਭੈਣਾਂ ਦਾ ਇਕੱਲਾ ਬੱਚਾ ਸੀ। ਸਾਡਾ ਭਰਾ, ਸਾਡਾ ਪਰਿਵਾਰ ਬਹੁਤ ਤੰਗ ਹੋਏ ਪਏ ਨੇ ਤੇ ਭਾਰਤ ਸਰਕਾਰ ਗਾੜੀ ਸਾਡੀ ਮਿੰਨਤ ਤਰਲਾ ਵਾ ਕਿ ਸਾਡੇ ਬੇਟੇ ਦੀ ਲਾਸ਼ ਸਾਡੇ ਕੋਲ ਪਹੁੰਚਾਈ ਜਾਵੇ ਤੇ ਸਾਡੇ ਮਨ ਨੂੰ ਤਸੱਲੀ ਹੋ ਜਾਏ। ਬੜੀ ਮਿਹਰਬਾਨੀ ਭਾਰਤ ਸਰਕਾਰ ਦੀ।
ਭਾਈ, ਮੇਰਾ ਨਾਮ ਸਰਬਜੀਤ ਸਿੰਘ ਹੈ।
ਹਾਂਜੀ।
ਮੇਰਾ ਪੁੱਤ ਗੁਰਜੰਟ ਸਿੰਘ ਹੈ।
ਹਾਂਜੀ।
ਮੇਰਾ ਕੱਲਿਆ ਡੇਢ ਸਾਲ ਹੋ ਗਿਆ ਨਹੀਂ ਸੀ।
ਹਾਂਜੀ।
ਕੱਲਿਆ ਪੈਲੀ ਪੁਲੀ ਗਹਿਣੇ ਪਾ ਕੇ ਚੁੱਕੀ ਕਰਜ਼ਾ ਕੱਲਿਆ ਸੀ।
ਹੂੰ।
ਉੱਥੇ ਜਾ ਕੇ ਤੇ ਜਦੋਂ ਪੈ ਅਟੈਕ ਹੋ ਗਿਆ, ਉਹਦੀ ਮੌਤ ਹੋ ਗਈ ਸੀ ਹੁਣ। ਤੇ ਸਾਰਾ ਟੱਬਰ ਸਦਮੇ 'ਚ ਪੈ ਗਿਆ ਸੀ ਪਾਤਸ਼ਾਹ ਦੇ।
ਤੇ ਕਿੰਨੀ ਕੁ ਉਮਰ ਸੀ ਉਹਦੀ?
ਉਮਰ ਉਹਦੀ ਹੈਗੀ ਉਨੱਤੀ ਸਾਲ ਜੀ।
ਉਨੱਤੀ ਸਾਲ।
ਹਾਂਜੀ।
ਅੱਛਾ ਜੀ। ਤੇ ਹੁਣ ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ?
ਆਈ ਜਾਂਦੀ ਵੀ ਸਾਡੇ ਪੁੱਤ ਦੀ ਲਾਸ਼ ਆ ਜਾਵੇ, ਸਾਡੇ ਸਾਡੇ ਤੇ ਵਾਹ ਕੋਈ ਨਹੀਂ।
ਭਾਰਤ ਸਰਕਾਰ ਦੀ।
ਬੜੇ ਗਰੀਬੀ ਦੇ ਹਿਸਾਬ ਨਾਲ ਹੀ ਕੱਢਿਆ ਸੀ, ਘਰੋਂ ਘੱਲਿਆ ਸੀ। ਸਾਡਾ ਪੁੱਤ ਪੂਰੀ ਅਸੀਂ ਮਿਹਨਤ ਕਰਨ ਡਿਆ ਸੀ।
ਤੇ।
ਉਹ ਟਾਂ ਟੈਗ ਜਾਂ ਹੁਣ ਦੌਰੇ ਪੈਣਾ, ਮੌਤ ਹੋ ਗਈ ਉਹਦੀ।